ਜੋਤ ਨਸ਼ਿਆਂ ਦੇ ਵਿਰੁੱਧ ਜੋ ਪੰਜਾਬ ਸਰਕਾਰ ਦਾ ਪ੍ਰਾਲਾ ਰੰਗਲਾ ਪੰਜਾਬ ਬਣਾਉਣ ਦੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਮਾਨ ਜੋ ਗਵਰਨਰ ਸਾਹਿਬ ਖੁਦ ਆਪ ਡੇਰਾ ਬਾਬਾ ਨਾਨਕ ਕਸਬਾ ਕੋਰੀਡੋਰ ਤੋਂ ਚੱਲ ਕੇ ਡੇਰਾ ਬਾਬਾ ਨਾਨਕ ਦੇ ਵਿੱਚ ਦੀ ਹੁੰਦੇ ਹੋਏ ਕਨਵੈਂਟ ਸਕੂਲ ਤੱਕ ਪੈਦਲ ਯਾਤਰਾ ਜਿਹੜੀ ਉਹ ਖੁਦ ਕਰ ਰਹੇ ਨੇ ਤੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਗੁਰੂਆਂ ਤੇ ਪੀਰਾਂ ਦੀ ਧਰਤੀ ਇਹਨੂੰ ਰੰਗਲਾ ਰੰਗਲਾ ਪੰਜਾਬ ਬਣਾਉਣ ਦਾ ਬਣਾਉਣ ਲਈ ਜਿਹੜਾ ਵਾ ਇਹ ਉਪਰਾਲਾ ਕੀਤਾ ਗਿਆ ਅੱਜ ਜਿਹੜਾ ਸਾਡਾ ਫਲੈਗ ਮਾਰਚ ਸੀਗਾ ਸਾਡੇ ਜੀ ਮਾਨ ਜੋ ਗਵਰਨਰ ਸਾਹਿਬ 3 ਤੇ 4 ਤਰੀਕ ਨੂੰ ਪਹੁੰਚ ਰਹੇ ਨੇ ਉਸ ਨੂੰ ਮੱਧਿਆ ਨਜ਼ਰ ਰੱਖਦੇ ਸਿਕਿਉਰਿਟੀ ਪ੍ਰਬੰਧ ਅਸੀਂ ਕਰ ਰਹੇ ਹਾਂ ਤੇ ਫਲੈਗ ਮਾਰਚ ਕਰ ਰਹੇ ਹਾਂ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਪਬਲਿਕ ਦੇ ਸਹਿਯੋਗ ਨਾਲ ਜਿਹੜਾ ਉਹ ਬਣਾਉਣ ਲਈ ਹਰ तरीके ਦੇ ਨਾਲ ਪਰਾਲਾ ਕੀਤਾ ਜਾਂਦਾ ਹੈ। ਕਿਹੜੀ ਕੋਰਟ ਨਾਲ ਹੈ? ਹਾਂਜੀ। ਕਿਹੜੀ ਕਿਹੜੀ ਕੋਰਟ ਨਾਲ ਹੈ? ਅ ਮੈਂ ਐਸਐਚਓ ਥਾਣਾ ਕੋਰੀਡੋਰ ਇੰਸਪੈਕਟਰ ਸਤਪਾਲ ਸਿੰਘ ਐਸਐਚਓ ਡੇਰਾ ਬਾਬਾ ਨਾਨਕ ਐਸਐਚਓ ਕੋੜਲੀ ਸੂਰਤ ਮੱਲੀ ਤੇ ਸਾਡੀ ਕਮਾਂਡੋ ਫੋਰਸ ਤੇ ਸਾਡੇ ਡੀਐਸਪੀ ਸਾਹਿਬ ਸਰਜੋਗਾ ਸਿੰਘ ਉਹਨਾਂ ਦੀ ਨਿਗਰਾਨੀ ਜਿਹੜਾ ਵਾ ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਅਨਸਾਰ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਫਿਰ ਨਾ ਚੁੱਕਣ ਦੀ ਕੋਸ਼ਿਸ਼ ਦੇ ਉਪਰੰਤ ਜੜਾ ਵਸੀ ਅੱਜ ਫੈਗ ਮਾਰਚ ਕਰ ਰਹੇ ਹਾਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਜੇ ਉਹ ਗਲਤ ਰਸਤੇ ਪੈ ਗਏ ਆ ਤੇ ਪੰਜਾਬ ਸਰਕਾਰ ਵੱਲੋਂ ਬੜਾ ਇੱਕ ਵਧੀਆ ਪ੍ਰਾਲਾ ਕੀਤਾ ਜਾ ਰਿਹਾ ਵਾ ਨਸ਼ਾ ਜਿਹੜੇ ਵੀਰ ਗਲਤ ਰਸਤੇ ਪੈ ਗਏ ਆ ਉਹਨਾਂ ਨੂੰ ਨਸ਼ਾ ਛਡਾਉਣ ਦੀ ਫ੍ਰੀ ਇਲਾਜ ਜਿਹੜਾ ਸਰਕਾਰੀ ਹਸਪਤਾਲਾਂ 'ਚ ਕੀਤਾ ਜਾ ਰਿਹਾ ਵਾ ਤੇ ਸਰਕਾਰ ਜਿਹੜੀ ਆ ਉਹ ਬੜੀ ਸੰਜੀਦਾ ਉਪਰਾਹਲੇ ਕਰ ਰਹੀ ਹੈ ਅਭੀ ਕੋਈ ਵੀ ਜਿਹੜਾ ਨੌਜਵਾਨ ਆ ਉਹ ਗਲਤ ਰਸਤੇ ਨਾ ਕੋਲੇ ਅਸੀਂ ਲੋਕਾਂ ਨੂੰ ਅਪੀਲ ਇਹੀ ਕਰਦੇ ਆ ਕਿ ਸਾਡਾ ਪੁਲਿਸ ਦਾ ਵੱਤਵਾਦ ਸਹਿਯੋਗ ਦੇ